ਮੈਂ ਮੁਨਸੀ ਫਾਰੂਕ ਸੀਨੀਅਰ ਜਰਨਲਿਸਟ ਮਲੇਰਕੋਟਲਾ ਅੱਜ ਜਿਸੀ ਇੱਥੇ ਮਲੇਰਕੋਟਲਾ ਕਲੱਬ ਦੇ ਅੰਦਰ ਇਕੱਠੇ ਹੋਏ ਆ ਸਾਰੇ ਪੱਤਰਕਾਰ ਭਾਈਚਾਰਾ ਇਹ ਇਸ ਕਰਕੇ ਇਕੱਠੇ ਹੋਏ ਆ ਕਿ ਕੱਲ ਸੰਗਰੂਰ ਦੇ ਅੰਦਰ ਜਿਹੜਾ ਪੁਲਿਸ ਨੇ ਇੱਕ ਨੰਗਾ ਨਾਚ ਪੱਤਰਕਾਰਾਂ ਨਾਲ ਕੀਤਾ ਹੈ ਉਹ ਬਹੁਤ ਹੀ ਨਿੰਦਣਯੋਗ ਹੈ ਕਿਉਂਕਿ ਪੱਤਰਕਾਰ ਜਿਹੜੇ ਆਜ਼ਾਦੀ ਨੂੰ ਆਜ਼ਾਦ ਹਨ ਤੇ ਉਹਨਾਂ ਚੌਥਾ ਥੰਬ ਵੀ ਕਿਹਾ ਜਾਂਦਾ ਹੈ ਪਰ ਅੱਜ ਚੌਥੇ ਥੰਬ ਦੇ ਉੱਤੇ ਪੁਲਿਸ ਪ੍ਰਸ਼ਾਸਨ ਹੀ ਉਹਨਾਂ ਨੂੰ ਕਵਰੇਜ ਦੇ ਅੰਦਰ ਰੋਕ ਕੇ ਆਪਣੀ ਮਰਜ਼ੀ ਦਾ ਕਵਰੇਜ ਕਰਾਵੇ ਬਹੁਤ ਮਾੜੀ ਘਟਨਾ ਹੈ ਇਸ ਦੀ ਅਸੀਂ ਨਿੰਦਾ ਕਰਦੇ ਹਾਂ ਇਸ ਦੇ ਨਾਲ ਹੀ ਆਏ ਦਿਨ ਪੰਜਾਬ ਦੇ ਅੰਦਰ ਕਿਤੇ ਨਾ ਕਿਤੇ ਨਾ ਘਟਨਾਵਾਂ ਹਜੇ ਹੋ ਰਹੀਆਂ ਹਨ ਗਿੱਦੜ ਵਾਹੀ ਫਲੋਜਪੁਰ ਹੋਈ ਅੰਮ੍ਰਿਤਸਰ ਹੋਈ ਜਲੰਧਰ ਹੋਈ ਲੁਧਿਆਣਾ ਹੋਈ ਪਰ ਆਏ ਦਿਨ ਜਿਹੜੀ ਪੁਲਿਸ ਦੀ ਇਹ ਕਾਰਜ ਜਿਹੜੀ ਕਰ ਰਹੀ ਹੈ ਇਸ ਤੋਂ ਜਿਹੜੇ ਪੱਤਰਕਾਰਾਂ ਨੂੰ ਦਵਾਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਪੱਤਰਕਾਰ ਪਾਈਚੋਰਾ ਜੋ ਇਕੱਠੇ ਇੱਕ ਪਲੇਟਫਾਰਮ ਤੇ ਹੁੰਦਾ ਹੈ ਤਹੋ ਕਿਸਰੇ ਅੱਗੇ ਝੁਕਦਾ ਨਹੀਂ ਹੈਗਾ ਉਹ ਆਪਣੀ ਕਲਮ ਦੇ ਨਾਲ ਹਰ ਗੱਲ ਨੂੰ ਮਨਾਣਾ ਜਾਣਦਾ ਹੈ ਤੇ ਮਨਾਏਗਾ ਵੀ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਮੈਂ ਅਪੀਲ ਕਰਦਾ ਹਾਂ ਮੰਗ ਵੀ ਕਰਦਾ ਹਾਂ ਕਿ ਤੁਸੀਂ ਇੱਕ ਆਪ ਕਿਹਾ ਸੀ ਕਿ ਚੌਥਾ ਥੰਮ ਜਿਹੜਾ ਹੈਗਾ ਪੱਤਰਕਾਰ ਪਾਇਚਾਰਾ ਇਹ ਸਰਕਾਰਾਂ ਨੂੰ ਸੇਧ ਦਿੰਦਾ ਹੈ ਅੱਜ ਜਦੋਂ ਆਪ ਆਪਣੀ ਸਚਾਈ ਲਿਖ ਕੇ ਸੇਧ ਦੇ ਰਿਹਾ ਹੈ ਤਾਂ ਭਗਵੰਤ ਮਾਨ ਇਸ ਵੇਲੇ ਕਿਉਂ ਚੁੱਪਾ ਹੈ ਪੋਸ ਨੂੰ ਨਹੀਂ ਖੁੱਲੀ ਛੁੱਟ ਕਿਉਂ ਦਿੱਤੀ ਗਈ ਹੈ ਇਸ ਦੇ ਉੱਤੇ ਗੌਰ ਕਰੇ ਜਿਹੜੇ ਪੁਲਿਸ ਦੇ ਵਾਪਸ ੁੱਠੇ ਮਕਦਮੇ ਦਾ ਅੱਜ ਕਿਤੇ ਜਾ ਰਹੇ ਪੱਤਰਕਾਰਾਂ ਦੇ ਉਹਨਾਂ ਨੂੰ ਰੱਦ ਕੀਤਾ ਜਾਵੇ ਅਤੇ ਪੱਤਰਕਾਰਾਂ ਨੂੰ ਆਪਣੀ ਆਜ਼ਾਦੀ ਦੇ ਨਾਲ ਕਵਰੇਜ ਕਰਨ ਦੀ ਅੱਗੇ ਦਿੱਤੀ ਜਾਵੇ ਅਗਰ ਤੇ ਜੇ ਪਤਾ ਹੈ ਪੱਤਰਕਾਰਾਂ ਨੇ ਇਦਾਂ ਦੇ ਸਰੂਪ ਪੰਜਾਬ ਪੁਲਿਸ ਕਰਦੀ ਰਹੀ ਜਾਂ ਕੋਈ ਹੋਰ ਅਧਿਕਾਰ ਪ੍ਰਸ਼ਾਸਨਿਕ ਕਰਦਾ ਹੈ ਤਾਂ ਅਸੀਂ ਮੈਂ ਸਮੂਹ ਪੱਤਰਕਾਰ ਯੂਨਾਈਟੇਰੇ ਨੂੰ ਜਿਹੋ ਜਿੰਨੇ ਮੱਝ ਸਾਡੇ ਮਤ ਪੇਧ ਹੋਣ ਸਾਨੂੰ ਇਸ ਪਲੇਟਫਾਰਮ ਦੀ ਕਹੋ ਕੇ ਆਪਣਾ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਤੇ ਆਪਣੀ ਜਿਹੜੀ ਇਹ ਅ ਅ ਜਿਹੜੀ ਹੈ ਅਣਖ ਦੀ ਲੜਾਈ ਜਿਹੜੀ ਹੈ ਉਸ ਨੂੰ ਕਾਇਮ ਰੱਖਣ ਲਈ ਸਾਨੂੰ ਇੱਕ ਮਖੌਨ ਦੀ ਲੋੜ ਹੈ ਅਸੀਂ ਇੱਕ ਵਾਰ ਫਿਰ ਮੈਂ ਭਗਵੰਤ ਮਾਨ ਤੋਂ ਮੁਖ ਮੰਤੂ ਮੰਗ ਕਰਦਾ ਹਾਂ ਕਿ ਅਜੇਪੁਰ ਸਬਸਪੋਰ ਦੇ ਖਿਲਾਫ ਫੌਰੀ ਤੌਰ ਤੇ ਸਸਪੈਂਡ ਕੀਤਾ ਜਾਵੇ ਜਿਨ੍ਹਾਂ ਨੇ ਇਹ ਜਿਹੀ ਘਰਾਉਣੀ ਹਰਕਤਾਂ ਕੀਤੀਆਂ ਅੱਜ ਜਿਹੜਾ ਅਸੀਂ ਇੱਥੇ ਇਕੱਠੇ ਹੋਏ ਆ ਉਹ ਮਾਮਲਾ ਇਹ ਹੈ ਕਿ ਲੰਗੀ ਕੱਲ ਜਿਹੜਾ ਸੰਗਰੂਰ ਚ ਪੀਆਰਟੀਸੀ ਦੇ ਮੁਲਾਜ਼ਮਾਂ ਦਾ ਧਰਨਾ ਪ੍ਰਦਰਸ਼ਨ ਚੱਲਦਾ ਸੀਗਾ ਉੱਤੇ ਸਾਡੇ ਜਿਹੜਾ ਹੈਗਾ ਪੱਤਰਕਾਰ ਭਾਈ ਜਾਰਾ ਕਵਰੇਜ ਕਰਨ ਲਈ ਗਿਆ ਸੀਗਾ ਤਾਂ ਉਸ ਟਾਈਮ ਜਿਹੜਾ ਹੈਗਾ ਉਹ ਕਵਰੇਜ ਦੇ ਦੌਰਾਨ ਹੀ ਪੁਲਿਸ ਨੇ ਜਿਹੜਾ ਸਾਡੇ ਪੱਤਰਕਾਰ ਨਾਲ ਬਹੁਤ ਬਦਸਲੂਕੀ ਕੀਤੀ ਤੇ ਸਾਡੇ ਕਿਹੜਾ ਪੱਤਰਕਾਰ ਸੀ ਕੀਰਤੀ ਪਾਲ ਸਿੰਘ ਤੇ ਉਹਦੇ ਥੱਪੜ ਵੀ ਮਾਰੇ ਗਏ ਤੇ ਉਹਦਾ ਮੋਬਾਈਲ ਵੀ ਤੋੜਿਆ ਗਿਆ ਇਹੋ ਜਿਹਾ ਘਟਨਾਵਾਲੀ ਪੰਜਾਬ ਤੋਂ ਆਏ ਦਿਨ ਵਾਪਰ ਰਹੀਆਂ ਨੇ ਜਿਹੜਾ ਕਿ ਪ੍ਰੈਸ ਦੀ ਆਜ਼ਾਦੀ ਤੇ ਇੱਕ ਹਮਲਾ ਹੈ ਤੇ ਪੁਲਿਸ ਇਹਦੇ ਗੁੰਡਾ ਕਰਦੀ ਹੈ ਇਹ ਲਗਾਤਾਰ ਵੱਧ ਰਹੀ ਹੈ ਕਿਉਂਕਿ ਅੱਜ ਦੇ ਝੂਠੇ ਪਰਚਿਆਂ ਦੇ ਮਾਮਲੇ ਸਾਹਮਣੇ ਆ ਰਹੇ ਨੇ ਕਿ ਪੁਲਿਸ ਜਿਹੜਾ ਹੈਗਾ ਪੱਤਰਕਾਰਾਂ ਨੂੰ ਦਬਾਉਣ ਦੇ ਲਈ ਉਹਦੇ ਵਿੱਚ ਊਠੇ ਪਰਚੇ ਦਰਜ ਕਰ ਰਹੀ ਹੈ ਤਾਂ ਕਿ ਉਹਨਾਂ ਨੂੰ ਆਵਦੇ ਉਤਾਕ ਵਰਤਿਆ ਜਾ ਸਕੇ ਇੱਥੇ ਵੀ ਸਰੂਰ ਵੀ ਜਿਹੜਾ ਹੈਗਾ ਇਹ ਕੱਲ ਇਹਦੀ ਵੱਡੀ ਘਟਨਾ ਵਾਪਰੀ ਹੈ ਕਿ ਜਿਹਦਾ ਸਾਰੇ ਪੰਜਾਬ ਚ ਰੋਜ਼ ਪ੍ਰਗਟਾਇਆ ਜਾ ਰਿਹਾ ਹੈ ਕਿ ਜਿਹਾ ਅੱਜ ਅਸੀਂ ਪੱਤਰਕਾਰ ਇੱਥੇ ਇਕੱਠੇ ਹੋਏ ਆ ਤੇ ਅੱਜ ਸਮਾਹ ਹੈ ਕਿ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਜੇਕਰ ਇਕੱਠੇ ਨਾ ਹੋਏ ਤਾਂ ਪੁਲਿਸ ਇਸ ਗੁੰਡਾਗਰਦੀ ਦੇ ਖਿਲਾਫ ਤਾਂ ਉਹਨਾਂ ਦੇ ਟਾਈਮ 'ਚ ਇਹਨਾਂ ਦੀ ਜਿਹੜੀ ਇਹ ਗੁੰਡਾਗਰਦੀਆਂ ਜਾਂ ਬੱਸ ਲੁਕੀਆਂ ਪੱਤਰਕਾਰਾਂ ਨਾਲ ਵਾਧੀਆਂ ਜਾਣਗੀਆਂ ਇਸ ਲਈ ਅੱਜ ਸਾਨੂੰ ਸਾਰਿਆਂ ਨੂੰ ਲੋੜ ਹੈ ਕਿ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਪੁਲਿਸ ਦੀ ਇਹਨਾਂ ਗੁੰਡਾਗਰਦੀਆਂ ਦੇ ਖਿਲਾਫ ਆਵਾਜ਼ ਬੁਲੰਦ ਕਰੀਏ ਅੱਜ ਅਸੀਂ ਇਸੇ ਲਈ ਇੱਥੇ ਸਾਰੇ ਇਕੱਠੇ ਹੋਈਆਂ